ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਕਚਹਿਰੀ ਨਵਾਂ ਬਲੌਗ ਲੈ ਕੇ ਹਾਜ਼ਰ ਹਾਂ ਜੀ। ਅਸੀਂ ਪਿੰਡ ਘੁੰਗਰਾਲੀ ਵਿੱਚ ਹੀ ਨਿਕਲ ਰਹੇ ਸੀ ਤੇ ਇਹ ਵੀਰ ਲੱਗਿਆ ਸੀਗਾ ਇੱਥੇ ਸਕੰਜਾ ਪਾ ਕੇ ਪੱਠੇ ਲਈ ਜਾਂਦਾ ਜੀ। ਆ ਟਰੈਕਟਰ ਦੇਖੋ ਜੀ ਬਲਵਾਨ, ਪਿੰਡ ਘੁੰਗਰਾਲੀ ਚ ਆ ਇਹ, ਘੁੰਗਰਾਲੀ ਸਿੱਖਾਂ ਦੀ ਸਮਰਾਲੇ ਕੋ। ਤੇ ਆ ਦੇਖੋ ਟਿਊਬਾਂ ਇਹਦੀਆਂ, ਗੇਅਰ ਲੀਵਰ ਚੈੱਕ ਕਰੋ ਤੁਸੀਂ ਧਿਆਨ ਨਾਲ ਦੇਖੋ। ਤੇ ਵੀਰ ਦੱਸਦਾ ਵੀ ਫੋਰਸ ਟਰੱਕ ਆ ਜਿਹੜਾ ਉਹਨਾਂ ਦਾ, ਇਹ ਟਰੱਕ ਵਾਲਿਆਂ ਦਾ ਟਰੈਕਟਰ ਆ। ਤੁਸੀਂ ਬਾਕੀ ਮੀਟਰ ਵਗੈਰਾ ਚੈੱਕ ਕਰੋ ਧਿਆਨ ਨਾਲ। ਵੀਰ ਪੱਠੇ ਲਈ ਜਾਂਦਾ ਸੀ। ਵੀਰ ਕਹਿੰਦਾ ਅਜੇ ਧੋਤਾ ਨਹੀਂ ਹੈ ਵੀ, ਇਸ ਲਈ ਦੇਖਣ ਨੂੰ ਉਹ ਲੱਗਦਾ। ਦੇਖੋ ਧਿਆਨ ਨਾਲ। ਤੇ ਮਿਲਦੇ ਆ ਵੀਰ ਨੂੰ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਹਾਡੇ ਕੋਲ ਪਹਿਲਾਂ ਤੋਂ ਹੀ ਆ ਜੀ, ਤੁਸੀਂ ਲਿਆ ਇਹ?
ਇਹ ਬਸ ਵੀਰੇ ਇੱਥੋਂ ਲਿਆ ਬੌਂਦਲੀ ਤੋਂ, ਡੀਲਰਾਂ ਦੇ ਕੋਲ ਖੜ੍ਹਾ ਸੀਗਾ ਜੀ।
ਅੱਛਾ ਜੀ।
ਹਾਂਜੀ।
ਮਾਡਲ ਮੂਡਲ ਕਿਹੜਾ ਜੀ?
ਇਹ ਮਾਡਲ ਹੈਗਾ ਜੀ ਦੋ ਹਜ਼ਾਰ ਪੰਜ।
ਦੋ ਹਜ਼ਾਰ ਪੰਜ।
ਹਾਂਜੀ।
ਆਪਣੇ ਮੇਰੇ ਖਿਆਲ ਪੰਜਾਬ 'ਚ ਨਹੀਂ ਹੋਣਾ ਇਹ ਟਰੈਕਟਰ।
ਪੰਜਾਬ 'ਚ ਹੈ ਨਹੀਂ ਗਾ ਜੀ, ਲਗਭਗ ਦੇਖਿਆ ਨਹੀਂ ਹੈਗਾ ਕਦੇ।
ਹਾਂ ਜੀ, ਦੇਖਿਆ ਨਹੀਂ।
ਹਾਂਜੀ।
ਇਹਦੀ ਦੂਜੇ ਟਰੈਕਟਰਾਂ ਦੇ ਮੁਕਾਬਲੇ ਹੀ ਆ ਸਾਰਾ ਇਹਦਾ ਉਹ?
ਹਾਂਜੀ ਹਾਂਜੀ, ਸਾਰਾ ਕੁਛ ਉਹੀ ਹੈ ਜੀ, ਜਾਣੀ ਕਿ ਇਹਦੇ ਵਿੱਚ ਫੀਚਰ ਪਹਿਲਾਂ ਹੀ ਆਏ ਵੇ ਨੇ ਦੋ ਹਜ਼ਾਰ ਪੰਜ 'ਚ, ਜਿਹੜੇ ਆ ਹੁਣ ਆਉਂਦੇ ਨੇ ਨਵਿਆਂ 'ਚ।
ਅੱਛਾ ਜੀ।
ਸ਼ਟਲ ਗੇਅਰ ਹੋ ਗਿਆ ਜੀ, ਜਾਣੀ ਕਿ ਜਿਵੇਂ ਲਿਫਟ ਵਾਲਾ ਪੰਪ ਵੀ ਇਹਦਾ ਅਲੱਗ ਗੇਅਰ ਦਿੱਤਾ ਹੋਇਆ।
ਠੀਕ ਆ ਜੀ।
ਜਿਵੇਂ ਕਿਸੇ ਨੂੰ ਆਪਾਂ ਜੇ ਦੇਣਾ ਨਹੀਂ ਹੈਗਾ ਟਰੈਕਟਰ ਤਾਂ ਉਹ ਗੇਅਰ ਵੀ ਕੱਢ ਕੇ ਖੜਾ ਦਈਏ ਤਾਂ ਇਹਦੀ ਲਿਫਟ ਨਹੀਂ ਚੱਲਣਾ ਨਹੀਂ ਹੈਗਾ ਜੀ।
ਠੀਕ ਆ ਜੀ।
ਹਾਂਜੀ। ਅਤੇ ਇਹ ਚਾਰ ਸਿਲੰਡਰ ਹੈ ਜੀ।
ਤੇ ਇਹ ਕਿੰਨੇ ਸਿਲੰਡਰ ਆ ਜੀ? ਚਾਰ ਸਿਲੰਡਰ? Horse power?
Horse power ਜੀ ਸੱਠ ਤੱਕ ਹੈਗਾ ਜੀ ਲਗਭਗ।
ਠੀਕ ਆ ਜੀ।
ਹਾਂਜੀ।
ਹੋਰ ਇਹਦੀ ਕੋਈ ਖੂਬੀ ਜੀ?
ਖੂਬੀ ਐਂ ਤੇਲ ਖਰਚਾ ਬਹੁਤ ਘੱਟ ਹੈ ਜੀ ਇਹਦਾ, ਬਸ ਚਾਰ ਕੁ ਲੀਟਰ 'ਤੇ ਕੰਮ ਆਪਣਾ ਪੂਰਾ ਵਧੀਆ ਕਰਦਾ ਜੀ, ਜ਼ੋਰ ਵਾਲਾ ਸਾਰਾ ਹੀ।
ਠੀਕ ਆ ਜੀ।
ਜਿਵੇਂ ਜਨਰੇਟਰ 'ਤੇ ਵੀ ਚਾਰ ਲੀਟਰ ਤੇਲ ਖਾਂਦਾ ਇਹ ਪੰਦਰਾਂ ਦੀ ਮੋਟਰ 'ਤੇ ਵੀ।
ਠੀਕ ਆ ਜੀ। ਵਹਾਈ ਵਹੂਈ ਨੂੰ ਵੀ ਕਾ?
ਹਾਂਜੀ। ਬਾਈ ਨੂੰ ਵੀ, ਬਾਈ ਨੂੰ ਤਾਂ ਘੱਟ ਜਾਂਦਾ, ਹੋਰ ਘੱਟ ਜਾਂਦਾ, ਤਿੰਨ ਸਾਢੇ ਤਿੰਨ 'ਤੇ ਹੀ ਆ ਜਾਂਦਾ ਜੀ ਫਿਰ ਤਾਂ।
ਅੱਛਾ ਜੀ।
ਹਾਂਜੀ।
ਤੇ ਇਹ ਤੁਸੀਂ ਇਹ ਚੱਲਦਾ ਲਿਆ ਵਾ ਇਹਦਾ ਮਤਲਬ?
ਹਾਂਜੀ, ਚੱਲਦਾ ਲਿਆ ਜੀ, ਜਾਣੀ ਕਿ ਜਿਵੇਂ ਆਪਣਾ ਕੰਮ ਸਰਦਾ ਹੋਊਗਾ ਜੀ, ਆਪਣਾ ਕੰਮ ਵਧੀਆ ਦੇਈ ਜਾਂਦਾ, ਹੁਣ ਆਪਾਂ ਨੂੰ ਕੋਈ ਉਹ ਨਹੀਂ ਹੈਗੀ ਜੀ।
ਠੀਕ ਆ ਜੀ। ਜਿਹੜੇ ਹੁਣ ਮੁੰਡੇ ਨਵੇਂ ਟਰੈਕਟਰਾਂ ਨੂੰ ਪੈਂਦੇ ਨੇ ਰੀਸੋ ਰੀਸ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਜੀ ਉਹ ਤਾਂ ਹੁਣ ਆਪਣੀ ਮਰਜ਼ੀ ਆ, ਜਿਵੇਂ ਹੁਣ ਜੇ ਕਿਸੇ ਦੀ ਸ਼ੌਂਕ ਆ ਹੁਣ ਨਵਾਂ ਟਰੈਕਟਰ ਲੈਣ ਦਾ, ਹੁਣ ਵਧੀਆ ਆਪਣਾ ਪਗਾਵੇ ਬੰਦਾ, ਵਧੀਆ ਗੱਲ ਆ ਜੀ। ਚਲੋ ਹੁਣ ਆਪਣਾ ਇਹ ਕੰਮ ਦੇਈ ਜਾਂਦਾ, ਆਪਾਂ ਹੁਣ ਇਹਦੇ ਨਾਲ ਕਰੀ ਜਾਂਦੇ ਜੀ ਜਿਹੜਾ ਕੁਛ ਹੈਗਾ।
ਹਾਂ। ਠੀਕ ਆ ਜੀ।
ਹਾਂਜੀ।
ਠੀਕ ਆ ਜੀ। ਇਹ ਕੁਛ ਮੁੰਡਿਆਂ ਨੂੰ ਭੇਡ ਚਾਲ ਵੀ ਆ ਜੀ, ਟੋਚਨਾਂ ਦਾ ਉਹ ਕਰਨਾ, ਵੱਡੇ ਲੈ ਕੇ ਟਾਇਰ ਵੱਡੇ ਪਾਉਣੇ, ਉਹਦਾ ਕੋਈ ਫਾਇਦਾ ਹੈ ਜੀ?
ਹਾਂਜੀ ਹਾਂਜੀ। ਉਹ ਤਾਂ ਜੀ ਚਲੋ ਉਹ ਤਾਂ ਮੈਂ ਵੀ ਪਾਏ ਵੇ ਨੇ, ਮੇਰੇ ਕੋਲ ਵੀ ਦੂਜਾ ਟਰੈਕਟਰ ਹੈਗਾ ਬਾਈ।
ਹਾਂਜੀ।
ਹਾਂਜੀ, ਉਹ ਕੋਈ ਉਹ ਜਾਣੀ ਕਿ ਉਹ ਤਾਂ ਆਪਣਾ ਆਪਣਾ ਸ਼ੌਂਕ ਆ ਜੀ ਆਪਣਾ ਆਪਣਾ।
ਠੀਕ ਆ ਜੀ।
ਹਾਂਜੀ।
ਤੁਸੀਂ ਵੀ ਟੋਚਨ ਦਾ ਕਰਦੇ ਹੋ ਉਹਦੇ ਦਾ?
ਨਹੀਂ ਨਹੀਂ, ਟੋਚਨ ਨਹੀਂ ਗਾ ਜੀ, ਇਸ ਤੋਂ ਬਾਅਦ ਖੇਤੀ ਵਾਲੀ ਆ।
ਠੀਕ ਆ ਜੀ।
ਬਸ ਜੀ, ਹੋਰ ਤਾਂ ਹਾਂਜੀ ਹਾਂਜੀ।
ਠੀਕ ਆ ਜੀ।
ਤੇ ਕੀ ਨਾਮ ਆ ਜੀ ਆਪਣਾ?
ਮੇਰਾ ਹੀ ਕਰਨਵੀਰ।
ਕਰਨਵੀਰ।
ਹਾਂਜੀ।
ਇਹ ਵੀਰ ਜੀ ਕਰਨਵੀਰ ਜੀ ਨੇ ਜੀ ਘੁੰਗਰਾਲੀ ਸਿੱਖਾਂ ਦੀ। ਦੇਖੋ ਜੀ ਟਰੈਕਟਰ ਵੀਰ ਨੇ ਬਹੁਤ ਉਹ ਰੱਖਿਆ ਹੋਇਆ। ਤੇ ਵੀਰ ਕਹਿੰਦਾ ਧੋਣ ਵਾਲਾ ਹੈ, ਧੋਣ ਕਰਨ ਨਹੀਂ ਉਹਦੀ ਹਾਲਤ ਉਹ ਆ। ਤੇ ਮਿਲਦੇ ਆ ਜੀ ਅਗਲੇ ਬਲੌਗ।